याद रहे हो नाम रह जाएगा।
चाहे कुछ रहे ना रहे, पर वो नाम रह जाएगा।
देश के सबसे चहेते लाला जी के नाम शाहरुख खान।
Clapping, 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 clapping. Memories. Well done, students. Now, our next performance. Disco Fever is in the air. Stepping into the disco world. Our next performance will take you straight to retro era. A time when the world was grooving.
बाईस जुलाई दो हज़ार उन्नीस में लॉन्च।
ਜੀ ਸਰ। ਸਰ, ਅੱਜ ਸ਼੍ਰੀ ਅਦਵੈਤ ਸਕੂਲ ਵਿੱਚ Annual function ਮਨਾਇਆ ਜਾ ਰਿਹਾ ਹੈ। ਐਜ਼ ਅ ਤੁਸੀਂ ਪੇਰੈਂਟਸ ਪੁੱਜੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਫੰਕਸ਼ਨ?
ਪਰਫਾਰਮੈਂਸ ਤੇ ਬਹੁਤ ਜ਼ਬਰਦਸਤ ਆ ਤੇ ਬੱਚਿਆਂ ਨੇ ਇੰਨੀ ਕੁ ਮਿਹਨਤ ਕੀਤੀ ਆ, ਟੀਚਰਸ ਨੇ ਇੰਨੀ ਕੁ ਜ਼ਿਆਦਾ ਤਿਆਰ ਤਿਆਰੀ ਕਰਾਈ ਆ ਕਿ ਮਜ਼ਾ ਹੀ ਆ ਗਿਆ। ਪਰਫਾਰਮੈਂਸ ਇੱਕ ਪੰਜ ਪੰਜ ਮਿੰਟ ਤੋਂ ਥੱਲੇ ਨਹੀਂ ਹੈਗੀ, ਪਰ ਬੱਚੇ ਆ ਕਿ ਜਿਹੜੇ ਜਿਨ੍ਹਾਂ ਨੂੰ ਮਤਲਬ ਕਿ ਮੈਂ ਕਹਿੰਦਾ ਸਾਹ ਨਾਂ ਦੀ ਕੋਈ ਚੀਜ਼ ਹੀ ਨਹੀਂ ਆ, ਇੰਨੀ ਜ਼ਬਰਦਸਤ ਪਰਫਾਰਮੈਂਸ ਆ।
ਗੈਦਰਿੰਗ।
ਬਹੁਤ ਜ਼ਿਆਦਾ ਤੇ ਗੈਦਰਿੰਗ ਇੰਨੀ ਜ਼ਿਆਦਾ ਵਾ ਕਿ ਕਿਆ ਬਾਤਾਂ ਗੈਦਰਿੰਗ ਦੀਆਂ। ਇੰਤਜ਼ਾਮ ਇੱਥੇ ਕੋਈ ਮੈਂ ਕਹਿੰਦਾ ਸਵੇਰ ਤੋਂ ਲੈ ਕੇ ਹੁਣ ਪੰਜ ਵੱਜ ਚੱਲੇ ਆ ਮੇਰੇ ਹਿਸਾਬ ਨਾਲ, ਪਰ ਅਜੇ ਤੱਕ ਪੇਰੈਂਟਸ ਜਾਣ ਦਾ ਨਾਂ ਨਹੀਂ ਲੈਣ ਦੇ, ਇੰਨਾ ਇੰਜੋਏ ਕਰਦੇ ਪਏ ਆ, ਮਜ਼ਾ ਆ ਗਿਆ। ਮੈਂ ਕਹਿੰਦਾ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ।
ਸਰ।
ਦੂਜੀ ਗੱਲ, ਜੋ ਸੁਣਿਆ ਸੀ ਜੋ ਪਹਿਲਾਂ ਸ਼੍ਰੀ ਨੰਗਲੀ ਤੋਂ ਕਲਚਰ ਚੱਲਦਾ ਆ ਰਿਹਾ ਇਹਨਾਂ ਦਾ, ਵਗੀਸ਼ ਦਾ, ਦਿਓਲ ਦਾ, ਮੈਂ ਕਹਿੰਦਾ ਆਨੰਦ ਆ ਗਿਆ, ਕੋਈ ਕਹਿਣ ਦੀ ਗੱਲ ਹੀ ਨਹੀਂ।
ਬਹੁਤ ਸਾਰੀ ਆਈਟਮਾਂ ਜਿਹੜੀਆਂ ਦਿਖਾਈਆਂ ਜਾ ਰਹੀਆਂ, ਕਿਹੜੀ ਆਈਟਮ ਜਿਹੜੀ ਤੁਹਾਨੂੰ ਵਧੀਆ ਲੱਗੀ ਇਸ ਟਾਈਮ ਤੇ?
ਹਾਂ, ਮੈਂ ਮੈਨੂੰ ਇੱਥੇ ਤੇ ਇਹਨਾਂ ਦੀ ਚੰਦਰ ਜਿਹੜੀ ਚੰਦਰਯਾਨ ਵਾਲੀ ਅੱਜ ਆਈਟਮਾਂ ਬਹੁਤ ਪਸੰਦ ਆਈ। ਉਹ ਤੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦਾ ਸੁਨੇਹਾ ਦਿੱਤਾ ਵਾ। ਉਹਦੇ ਲਈ ਬੱਚੇ ਪੋਜ਼ੀਟਿਵ ਹੁੰਦੇ ਆ ਕਿ ਅਸੀਂ ਪੜ੍ਹਾਈ ਕਰਕੇ ਅੱਗੇ ਕਿੱਧਰ ਨੂੰ ਜਾਣਾ ਵਾ, ਕੀ ਕਰਨਾ। ਉਸ ਤੋਂ ਬਾਅਦ ਗੱਤਕਾ ਬੜਾ ਪਿਆਰਾ, ਗੱਤਕੇ 'ਚ ਬੜਾ ਜੋਸ਼ ਸੀ, ਠੀਕ ਹੈ ਨਾ। ਉਸ ਤੋਂ ਬਾਅਦ ਹੁਣ ਕਵਾਲੀ ਦਾ ਪ੍ਰੋਗਰਾਮ ਆ, ਮੈਂ ਕਹਿੰਦਾ ਮਜ਼ਾ ਆ ਗਿਆ। ਕਵਾਲੀ ਤੇਰਾਂ ਮਿੰਟ ਦੀ ਕਵਾਲੀ ਸੀ, ਨਜ਼ਾਰਾ ਆ ਗਿਆ ਸੁਣ ਕੇ। ਕੁ- ਕੁੜੀਆਂ ਦੇ ਮੂੰਹ ਤੇ ਚਿਹਰਿਆਂ ਤੇ ਇੰਨੀ ਮੁਸਕਾਨ ਸੀ ਕਿ ਬੜੀ ਜ਼ਿਆਦਾ ਗਰੋਸ ਉਹਨਾਂ ਦੇ, ਮਤਲਬ ਕਿ ਬਹੁਤ ਵਧੀਆ ਮੈਨੂੰ ਲੱਗਾ ਕਿ ਬਹੁਤ ਵਧੀਆ। ਬਸ ਇੰਨਾ ਹੀ ਆ ਕਹਿਣਾ ਚਾਹਾਂਗਾ, ਹੋਰ ਕੁਝ ਨਹੀਂ।
ਹਾਂਜੀ ਹਾਂਜੀ, ਇਸ- ਮੈਂ ਜੀ ਸੁਰਿੰਦਰ ਮੋਹਨ, ਬੇਟਾ ਮੇਰਾ ਅਰਮਾਨ ਹੈੱਡ ਬੁਆਏ ਹੈ ਸਕੂਲ ਦੇ, ਸਕੂਲ 'ਚ ਪੜ੍ਹ ਰਿਹਾ Sri Advait Gurukul Heights School। ਇਹ ਸਕੂਲ ਬਹੁਤ ਹੀ ਰਿਪਿਊਟਡ ਸਕੂਲ ਹੈ ਸ਼ਹਿਰ ਦਾ ਤੇ ਇਹਦੀ ਜਿਹੜੀ ਮੈਨੇਜਮੈਂਟ ਆ ਬਹੁਤ ਹੀ ਵਧੀਆ। ਵਗੀਸ਼ ਅਗਰਵਾਲ ਜੀ, ਮੈਡਮ ਪਲਕ ਅਗਰਵਾਲ ਜੀ ਜਿਹੜੇ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਸਕੂਲ ਨੂੰ ਜਿਹੜੀ ਹੈ ਮੈਨੇਜਮੈਂਟ ਜਿਹੜੀ ਹੈ ਚਲਾ ਰਹੀ ਹੈ। ਸਟਾਫ ਇੱਥੋਂ ਦਾ ਬਹੁਤ ਵਧੀਆ। ਇੱਥੋਂ ਦੇ ਜਿੰਨੇ ਬੱਚੇ ਸੀ ਬੀ ਐਸ ਈ ਚ ਜੀ ਗੁਰਦਾਸਪੁਰ ਸ਼ਹਿਰ ਵਿੱਚ, ਈਵਨ ਟੂ ਜ਼ਿਲ੍ਹੇ ਵਿੱਚ ਹੀ ਇਹ ਸਕੂਲ ਟੌਪ ਕਰਦਾ ਏ। ਅੱਜ ਜਿਹੜਾ ਇਹਨਾਂ ਨੇ Annual function ਕਰਾਇਆ, ਇਹ ਅੱਜ ਬੇਮਿਸਾਲ ਜਾਂ ਲਾਮਿਸਾਲ ਆਪਾਂ ਇਸ ਨੂੰ ਕਹਿ ਸਕਦੇ ਹਾਂ। ਜੋ ਇੱਥੇ ਗੈਦਰਿੰਗ ਸੀ, ਅੱਜ ਤੱਕ ਹੋਰ ਸਕੂਲਾਂ ਦੇ ਕਿਸੇ ਵੀ ਫੰਕਸ਼ਨ 'ਚ ਨਾ ਤਾਂ ਇੰਨੀ ਗੈਦਰਿੰਗ ਦੇਖਣ ਨੂੰ ਮਿਲੀ ਹੈ, ਨਾ ਕਦੀ ਇੱਦਾਂ ਦਾ ਕਲਚਰਲ ਪ੍ਰੋਗਰਾਮ ਜਿਹੜਾ ਕਿਸੇ ਹੋਰ ਸਕੂਲ ਦਾ ਦੇਖਣ ਨੂੰ ਮਿਲਿਆ, ਤੇ ਨਾ ਹੀ ਜਿਹੜਾ ਇੱਥੇ ਸਿਟਿੰਗ ਪ੍ਰਬੰਧ ਸੀ ਜਿਹੜਾ ਜਾਂ ਖਾਣ ਪੀਣ ਦਾ ਰਿਫਰੈਸ਼ਮੈਂਟ ਜਿਹੜੀ ਸੀਗੀ, ਉਹਦੀ ਤੇ ਆਪਾਂ ਕਹਿ ਹੀ ਨਹੀਂ ਸਕਦੇ। ਹੁਣ ਵੀ ਦੇਖ ਲਓ, ਚਾਹ ਚੱਲ ਰਹੀ, ਕੌਫੀ ਚੱਲ ਰਹੀ ਹੈ, ਲੰਗਰ ਵੀ ਚੱਲ ਰਿਹਾ। ਮੈਨੇਜਮੈਂਟ ਨੂੰ ਕੋਈ ਫਿਕਰ ਨਹੀਂ, ਇੰਨਾ ਵਧੀਆ ਉਹਨਾਂ ਪਹਿਲਾਂ ਤੋਂ ਪ੍ਰਬੰਧ ਕੀਤਾ ਕਿ ਕੋਈ ਵੀ ਕੰਮ ਜਿਹੜਾ ਉਹ ਹੌਚ ਪੋਚ ਨਹੀਂ ਹੋਇਆ। ਉਸ ਅੱਜ ਦਾ ਜਿਹੜਾ ਇਹਨਾਂ ਦਾ ਫੰਕਸ਼ਨ ਆ ਬਹੁਤ ਹੀ ਸਕਸੈਸਫੁਲ ਰਿਹਾ। ਇਸ ਵਾਸਤੇ ਮੈਂ ਇਸ ਸਕੂਲ ਦੀ ਮੈਨੇਜਮੈਂਟ ਨੂੰ, ਟੀਚਰਸ ਨੂੰ ਤੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਮੈਂ ਹੀ ਪ੍ਰਾਰਥਨਾ ਕਰਨਾ ਪਰਮਾਤਮਾ ਨੂੰ, ਇਹ ਸੰਸਥਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਇਹ ਆਪਣੀਆਂ ਬੁਲੰਦੀਆਂ ਨੂੰ ਜਿਹੜੀ ਹੈ ਛੂਏ। ਸਭ ਨੂੰ ਬਹੁਤ ਬਹੁਤ ਅੱਜ ਦੇ ਫੰਕਸ਼ਨ ਦੀਆਂ ਮੁਬਾਰਕਾਂ ਜੀ ਮੇਰੇ ਵੱਲੋਂ।
ਜੀ ਬੱਚੇ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਕਿਤਾ ਸ਼ਰਮਾ।
ਹਾਂਜੀ ਹਾਂਜੀ ਤੁਸੀਂ ਸ਼੍ਰੀ ਅਦਵੈਤ ਸਕੂਲ ਪੜ੍ਹਦੇ ਹੋ? ਕਿਸ ਤਰ੍ਹਾਂ ਰਿਹਾ ਫੰਕਸ਼ਨ ਅੱਜ?
ਬਹੁਤ ਵਧੀਆ। Annual function ਨੂੰ ਵਿਟਨੈਸ ਕੀਤਾ, ਬਹੁਤ ਮਜ਼ਾ ਆਇਆ ਫੰਕਸ਼ਨ ਦੇਖ ਕੇ।
ਬਹੁਤ ਸਾਰੀ ਆਈਟਮਾਂ ਦਿਖਾਈਆਂ ਗਈਆਂ, ਕਿਹੜੀ ਆਈਟਮ ਤੁਹਾਨੂੰ ਵਧੀਆ ਲੱਗੀ ਹੈ?
ਸਾਰੀ ਆਈਟਮਸ ਬਹੁਤ ਵਧੀਆ ਸੀ, ਅਮੇਜ਼ਿੰਗ। ਸਾਰੀ ਆਈਟਮਸ ਦੇਖ ਕੇ ਮਜ਼ਾ ਆਇਆ, ਖਾਸ ਕਰਕੇ ਕਵਾਲੀ। ਸਾਰੇ ਸਟੂਡੈਂਟਸ ਦੇ ਜੋ ਐਫਰਟ ਸੀ, ਮਤਲਬ ਟੀਚਰਸ ਨੂੰ ਵੀ thank you ਜਿਨ੍ਹਾਂ ਨੇ ਐਫਰਟਸ ਡਾਲੇ ਆ ਬੱਚਿਆਂ 'ਚ, ਉਹਨਾਂ ਨੇ ਇੰਨਾ ਵਧੀਆ ਪਰਫਾਰਮ ਕੀਤਾ। ਸਾਰੀ ਪਰਫਾਰਮੈਂਸਸ ਬਹੁਤ ਵਧੀਆ ਸੀ ਤੇ ਦੇਖ ਕੇ ਬਹੁਤ ਮਜ਼ਾ ਆਇਆ। My heart is actually delighted.
I am Sarandeep Singh of class fifth I M A. My school is Sri Gurukul Heights School. ये स्कूल ये स्कूल बहुत अच्छा है। यहाँ के teacher, sir, principal sir, chairman sir बहुत अच्छे हैं, बहुत कोऑपरेटिव हैं। My life school में बहुत।
सॉन्ग्स होते हैं, बहुत कॉम्पिटिशन होते हैं। ये अच्छा भी है बच्चों के लिए। और ये आज Annual function है और यहाँ पे अच्छी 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 परफॉर्मेंसेस हो रही है, मतलब बहुत ही अच्छा है। और इस स्कूल
Greetings. My name is Navneet Kaur. I'm the head girl of Sri Advait Gurukul Heights School. And today we have the second annual function of our school. And I must say, the function is superb. All the teachers have given their heart, their they have worked very hard in the preparations of all the items. The students have given their hundred percent and all the items were brilliant. And I re- feel really proud to be the student of the school.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੋਹਿਨੂਰ ਕੌਰ ਹੈ ਤੇ ਮੈਂ ਸ਼੍ਰੀ ਅਦਵੈਤ ਗੁਰੂਕੁਲ ਹਾਈਟ ਸਕੂਲ ਵਿੱਚ ਪੜ੍ਹਨ ਵਾਲੀ ਦਸਵੀਂ ਕਕਸ਼ਾ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ Annual function ਸੀਗਾ ਤੇ Annual function ਬਹੁਤ ਵਧੀਆ ਗਿਆ। ਬਹੁਤ ਗੈਦਰਿੰਗ ਸੀ ਸਾਡੇ ਇੱਥੇ, ਕਾਫੀ ਵਧੀਆ ਪਰਫਾਰਮੈਂਸਸ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਦੇਰ ਤੋਂ ਪ੍ਰੈਕਟਿਸ ਕਰ ਰਹੇ ਸੀਗੇ। ਬਹੁਤ ਵਧੀਆ ਕੀਤਾ ਉਹਨਾਂ ਨੇ ਸਾਰਿਆਂ ਨੇ। ਸਾਨੂੰ ਸਾਰੇ ਸਾਰਿਆਂ ਦੀ ਮਿਹਨਤ ਦਿਖਦੀ ਹੈ ਕਿ ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਪਰਫਾਰਮੈਂਸ ਕੀਤੀ ਹੈ।